ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ ਪਿੰਡ ਝਾੜੋ, ਤਹਿਸੀਲ ਸਨਾਵ ਤੇ ਜ਼ਿਲ੍ਹਾ ਸੰਗਰੂਰ। ਪਾਲੇ ਕੋਲੇ ਪਹੁੰਚੇ ਹੋਏ ਆ। ਗਾਵਾਂ ਤੁਹਾਨੂੰ ਅੱਜ ਦਿਖਾ ਦਾਂਗੇ ਸੱਜਣੋ ਪੰਜ, ਜਿਹਦੇ 'ਚ ਜ਼ਿਆਦਾ ਗਿਣਤੀ ਰਹੂਗੀ ਜਰਸੀਆਂ ਦੀ। ਤਿੰਨ ਜਰਸੀਆਂ, ਇੱਕ ਜਰਸੀ ਕ੍ਰਾਸ ਤੇ ਇੱਕ ਦਿਖਾ ਦਾਂਗੇ ਦੋ ਤਿੰਨ ਪ੍ਰਕਾਰ ਦੇ ਕ੍ਰਾਸ ਦੀ ਵੈੜ ਤੁਹਾਨੂੰ। ਬਾਕੀ ਰੇਟ ਨੇ ਜਿਹੜੇ, ਰੇਟ ਤੁਹਾਨੂੰ ਪਤਾ ਹੀ ਆ, ਰੇਟ ਬਾਈ ਦੇ ਹੁੰਦੇ ਆ ਬਿਲਕੁਲ ਜਾਇਜ਼ ਕੁਆਲਿਟੀ ਦੇ ਹਿਸਾਬ ਨਾਲ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਕੱਲੀ ਕੱਲੀ ਖੋਲ ਕੇ ਤੋਰ ਕੇ ਦਿਖਾ ਦਾਂਗੇ। ਆ ਜਾ ਪਾਲੇ, ਹੋਰ ਕਿਵੇਂ ਆ?
ਵਧੀਆ ਬਾਈ।
ਚੜ੍ਹਦੀ ਕਲਾ?
ਚੜ੍ਹਦੀ ਕਲਾ।
ਕਿਵੇਂ ਚੱਲਦਾ ਕੰਮ?
ਵਧੀਆ ਚੱਲੀ ਜਾਂਦਾ ਪੂਰਾ।
ਹਾਂ, ਦੋ ਤਿੰਨ ਲਾਟ ਤਾਂ ਮੈਂ ਕਹਿੰਦਾ ਬਿਨਾਂ ਵੀਡੀਓ ਤੋਂ ਚੱਲ ਗਏ ਹਨਾ, ਪੁਰਾਣੇ ਬੰਦੇ ਲਾਈ ਜਾਂਦੇ ਆ ਫੋਨ।
ਬਿਨਾਂ ਵੀਡੀਓ ਦੇ ਵਿਕ ਗਿਆ ਬਾਈ ਪੂਰੇ ਵਧੀਆ। ਪੁਰਾਣੇ ਬੰਦੇ ਬਹੁਤ ਹੁਣ ਵੀ ਆਈ ਜਾਂਦੇ ਨੇ ਬਾਈ, ਕੱਲ ਵੀ ਦੋ ਦਿਨ ਹੀ ਵੇਚਦੇ।
ਠੀਕ ਹੈ ਗੱਲ, ਠੀਕ ਹੈ।
ਹਾਂ ਵਧੀਆ ਵੇਚਦੇ।
ਇੱਥੋਂ ਕਰ ਦਈਏ ਸ਼ੁਰੂ?
ਹਾਂ ਇੱਥੋਂ ਕਰ ਦੋ ਬਾਈ।
ਆ ਜਾ ਚੋਬਰਾ, ਤੋਰ ਖੋਲ ਕੇ ਇੱਕ ਨੰਬਰ ਤੇ ਮਾਰ ਦੇ ਗੈਰੀ ਕੈਮਰਾ। ਇਹ ਆ ਗਈ ਮੇਰਾ ਖਿਆਲ ਆ ਕਾਫੀ ਕਲਰ ਦੀ ਆ ਗਈ, ਬਲੈਕ ਤੇ ਕਾਫੀ ਟੱਚ ਜਾ ਹਨਾ।
ਜਰਸੀ ਆ ਗਈ ਬਾਈ। ਹਾਂ ਬਾਈ।
ਆ ਗਈ ਜਰਸੀ ਦੇ ਵਿੱਚ ਹੀ, ਕੰਨ ਵੀ ਛੋਟਾ ਆ ਗਿਆ, ਫੇਸ ਬਿਲਕੁਲ ਛੋਟਾ ਆ ਗਿਆ, ਅੱਖ ਮੋਟੀ ਆ ਗਈ, ਮੱਥੇ 'ਚ ਆ ਗਿਆ ਇਹਦੇ ਟੋਆ ਤੇ ਵਜਨ ਵਜੂਦ ਆ ਗਿਆ ਫੁੱਲ।
ਚੋਲ ਚੂਲ ਬਥੇਰੀ ਆ ਬਾਈ, ਬਣੂ ਬਣੂ ਬਹੁਤ ਆ।
ਕੁਆਲਿਟੀ ਆਪਾਂ ਕਹਿ ਸਕਦੇ ਹਾਂ ਵੀ ਯਾਰ ਫੁੱਲ ਟੌਪ ਦੀ ਕੁਆਲਿਟੀ ਹੈ ਜਰਸੀ ਦੀ। ਜੇ ਗੱਲ ਕਰ ਲਈਏ, ਤੋੜਦੇ ਤੋੜਦੇ ਇਹਨੂੰ ਉੱਤੋਂ ਚੌੜੇ ਢਾਂਚੇ 'ਚ ਆ ਗਈ ਤੇ ਆਰਡਰ ਵੀ ਚੌੜਾ ਰੱਖੂ ਹਨਾ।
ਚੌੜਾ ਰੱਖੂ ਫੁੱਲ ਬਾਈ, ਹਜੇ ਹਫਤਾ ਪਿਆ ਇਹਦਾ ਜੀ ਬਾਈ।
ਇੱਕ ਹਫ਼ਤਾ
ਹਾਂ ਦੂਜੇ ਸੂਏ ਸੂਗੀ ਬਾਈ ਐਤਕੀ।
ਥਣ ਰੱਖੂ ਕੱਲਾ ਕੱਲਾ ਹਨਾ।
ਕੱਲਾ ਕੱਲਾ ਬਾਈ ਜਮਾ।
ਆ ਥਣ ਰੱਖਦੀ ਆ ਸੱਜਣੋ ਕੱਲਾ ਕੱਲਾ, ਜਾਨ ਫੁੱਲਾ, ਵਜੂਦ ਫੁੱਲਾ, ਕੱਦ ਇਹਦਾ ਹੈਗਾ ਜਿੱਡਾ ਕੁ ਹੁੰਦਾ ਹੈਗਾ ਜਰਸੀਆਂ ਦਾ, ਪੰਜਾਬ ਵਾਲੀਆਂ ਜਰਸੀਆਂ ਦਾ ਓਡਾ ਕਹਿੰਦਾ ਕੱਦ ਆ ਗਿਆ, ਪਰ ਚਮਕ ਚੁਮਕ ਵਾਲੀ ਆ ਯਾਰ ਇਹਦੀ ਬਾਡੀ ਜੇ ਗੱਲ ਕਰ ਲਈਏ।
ਠੰਡੀ ਸੀਲ ਬਥੇਰੀ ਆ ਬਾਈ, ਲੱਗੇ ਮਰਜੀ ਬੰਦਾ।
ਤੇ ਠੰਡੀ ਵੀ ਫੁੱਲ ਆ ਗਈ ਤੇ ਬਾਡੀ 'ਚ ਸ਼ਾਈਨਿੰਗ ਵੀ ਫੁੱਲ ਆ ਗਈ, ਚਮਕ ਦਮਕ ਵੀ ਫੁੱਲ ਆ ਗਈ। ਤੁਹਾਨੂੰ ਪਤਾ ਹੀ ਆ ਮੌਕਾ ਥੋੜਾ ਜਿਹਾ ਸੀਜ਼ਨ ਦਾ, ਉਹਦੇ ਕਰਕੇ ਗਰਦ ਗੱਪਾ ਜਿਹਾ ਪੈ ਜਾਣਾ ਪਸ਼ੂਆਂ ਤੇ ਵੀ। ਚਮਕ ਚੁਮਕ ਵਾਲੇ ਪਾਸੋਂ ਨਹੀਂ ਘੱਟ ਹੈਗੀ, ਨਾ ਥੱਲੇ ਦੀ ਕੁਆਲਿਟੀ ਥੱਲੇ ਦੀ ਕੁਆਲਿਟੀ ਵੀ 100 ਦਾ 100 ਆ ਗਈ।
ਠੰਡੀ ਠੁੰਡੀ ਬਥੇਰੀ ਆ ਬਾਈ, ਕਿਵੇਂ ਮਰਜੀ ਕਰ।
ਤੇ ਦਿਨ ਬਾਈ ਕਹਿੰਦਾ 5-4 ਕੱਢ ਦੂ। ਸੂਆ ਕਹਿੰਦਾ ਦੱਸਿਆ ਬਾਈ, ਮਾੜੀ ਗਾਰੀ ਫੇਸ ਤੇ ਮਾਰ।
ਸੂਆ ਬਾਈ ਦੂਜਾ, ਦੂਜਾ ਬਾਈ।
ਦੂਜਾ ਸੂਆ ਆ ਗਈ ਪਿਓਰ ਜਰਸੀ ਦੇ ਵਿੱਚ ਹੀ ਹੈ ਨਾ।
ਹਾਂ ਬਾਈ ਪਿਓਰ।
ਇਹਦਾ ਰੇਟ ਕੀ ਹੋਊਗਾ?
ਇਹ ਬਾਈ ਆਪਾਂ ਦੇ ਦਾਂਗੇ ਮੁੱਲ 65 ਕਰਾ ਲਾ, 68 ਕਰਾ ਲਾ, 62,000 ਦੀ ਜਰਸੀ ਦੇ ਦਾਂਗੇ ਬਾਈ।
ਇਹ ਆਪਾਂ ਬਾਟ ਦੀ ਦੇ ਦਾਂਗੇ, ਛੋਟ ਛੱਪਾ ਜਿਹਾ ਕਰ ਦਾਂਗੇ ਹਨਾ, ਛੋਟ ਛੱਪਾ ਕਰ ਦਾਂਗੇ।
ਛੋੜ ਛੋੜ ਕਰ ਦਿਆਂਗੇ ਬਾਈ, ਮਾਨਤਾਨ ਕਰ ਦਿਆਂਗੇ।
ਤੇ ਹੁਣ ਮਾਰਦੇ ਕਰੀ 2 ਨੰਬਰ ਵਾਲੀ ਤੇ ਪਹਿਲਾਂ ਆਰਡਰ ਦਾ ਸਾਈਜ਼ ਹੀ ਦਿਖਾ ਦੇ ਤੇ ਥਣ ਦਾ ਸਾਈਜ਼ ਇਹਦੇ। ਸੁਭਾਅ ਦੀਆਂ ਠੰਡੀਆਂ ਨੇ, ਥਣ ਐ ਲੱਗਿਆ ਜਿਵੇਂ ਚੰਗੀ ਮੱਝ ਨੂੰ ਲੱਗਿਆ 2-2.5 ਲੱਖ ਵਾਲੀ ਨੂੰ। ਤੋਰ ਦਿੰਦੀ ਖੋਲ ਕੇ ਵੀ। ਇਹ ਆ ਗਈ ਬਈ ਥੋੜੀ ਜਰਸੀ ਕ੍ਰਾਸ ਚ ਹਨਾ, ਆ ਗਈ ਕ੍ਰਾਸ ਅੰਗ ਚ, ਥਣ ਬਹੁਤ ਸੋਹਣਾ ਲੱਗਿਆ ਤੇ ਹਾਈਟ ਇਹਦੀ ਨਾਲ ਵਾਲੀ ਜਰਸੀ ਜਿੱਡੀ ਕੀ ਆ ਗਈ, ਆਪਾਂ ਦਰਮਿਆਨੀ ਹਾਈਟ ਕਹਿ ਸਕਦੇ ਆ ਇਹਨੂੰ ਹਨਾ।
ਇਹ ਕਰਾਉਸ ਚ ਆ ਗਈ ਬਾਈ।
ਪਰ ਜਿਹੜਾ ਥਣ ਦਾ ਸਾਈਜ਼ ਆ ਤੇ ਆਰਡਰ ਕੁਆਲਿਟੀ ਬਣਾਊ ਉਹਦੇ ਕੱਢ ਦੂ ਚਿੱਬ ਪਾਲੇ ਹਨਾ, ਆ ਉਹਦੇ ਕੱਢ ਦੂ ਚਿੱਬ।
ਹਾਂ ਬਾਈ ਹਾਂ, ਦਿਖਾ ਦੇ ਮਾੜਾ ਜਿਹਾ। ਹਾਂ ਫਣ ਬਣੂ ਬਣੂ ਝੋਲ ਝੂਲ ਬਥੇਰੀ ਆ ਬਾਈ,
ਝੂਲ ਝੂਲ ਵੀ ਫੁੱਲ ਆ ਤੇ ਪਈਆ ਬਿਲਕੁਲ ਗੋਲ ਤੋਂ ਜਾਨ ਵਾਲੀ ਆ, ਵਜਨ ਵਜੂਦ ਵਾਲੀ।
ਜਾਨ ਵਾਲੀ ਆ ਬਾਈ ਪੂਰੀ। ਹਜੇ ਹਫਤਾ 7-8 ਦਿਨ ਇਹਦੇ ਪਏ ਨੇ, ਹਫਤਾ ਮੰਨ ਕੇ ਚੱਲੋ ਬਾਈ।
ਜਿਵੇਂ ਆਪਾਂ ਪੰਜਾਬੀ ਚ ਕਹਿ ਦਈਏ ਵੀ ਖੂਨ ਵਾਲੀ ਵਹਿੜ ਆ ਗਈ, ਉਹ ਗੱਲਬਾਤ ਆ, ਖੂਨ ਵਾਲੀ ਵਹਿੜ ਆ ਗਈ। ਥਣ ਦਾ ਸਾਈਜ਼ ਬਹੁਤ ਸੋਹਣਾ ਤੇ ਸੁਭਾਅ ਦੀ ਆ ਗਈ ਬਾਈ ਕਹਿੰਦਾ ਫੁੱਲ ਠੰਡੀ, ਸੁਭਾਅ ਦੀ ਆ ਗਈ ਫੁੱਲ ਠੰਡੀ।
ਠੰਡੀ ਸੀਲ ਬਾਈ ਬਥੇਰੀ ਆ, ਕਿਵੇਂ ਮਰਜੀ ਬੰਦਾ ਥੱਲੇ ਲਾ ਦਿਖਾ ਦੇ, ਕਿਵੇਂ ਮਰਜੀ ਥੱਲੇ ਥੱਲੇ ਕਿਵੇਂ ਮਰਜੀ ਬੱਚ ਲਓ
ਤੇ ਬਾਕੀ ਜਿੱਥੇ ਮਰਜ਼ੀ ਰੋਕ ਲਾ ਬਾਈ ਕਹਿੰਦਾ, ਕੋਈ ਸਮੱਸਿਆ ਵਾਲੀ ਗੱਲ ਹੀ ਨਹੀਂ ਹੈਗੀ।
ਕੋਈ।
ਲੈ ਚੱਲ ਬਾਈ ਇਹਨੂੰ। ਦਿਨ ਕਿੰਨੇ ਕੁ ਕੱਢ ਦੂ ਪਾਲੇ?
ਦਿਨ ਬਾਈ 7-8 ਦਿਨ ਪੈਣੇ ਹਜੇ ਇਹਦੇ ਵੀ।
7-8 ਦਿਨ ਗੱਡੀ ਚੜ ਕੇ ਪਹਿਲਾਂ ਸੂ ਸਕਦੀ ਹੈ ਹਨਾ।
ਹਾਂ, ਆਰਾਮ ਨਾਲ। ਪਹਿਲਾਂ ਵੀ 2-4 ਦਿਨ ਪਹਿਲਾਂ ਸੂ ਸਕਦੀ ਆ ਬਾਈ।
ਕਿੰਨਾ ਕੁ ਦੁੱਧ ਪਾ ਸਕਦੀ ਹੈ ਇਹ?
ਦੁੱਧ ਬਾਈ ਭਲੂਣ ਦਾ ਕਿਹਾ 14-15 ਕਿਲੋ ਦੁੱਧ, ਐਤਕੀ ਦੂਜੇ ਸੂਏ ਸੂਗੀ।
ਠੀਕ ਆ ਗੱਲ।
ਹਾਂ,
ਸੂਆ ਸੂਣੀਆਂ ਦੂਜਾ ਤੇ ਸੁਭਾਅ ਆ ਗਿਆ ਜਮਾ ਠੰਡਾ, ਤੇ ਥੱਲੇ ਆਈ ਬੈਠੀ ਹੈ। ਇਹ ਸੁਭਾਅ ਦੀ ਆ ਗਈ ਠੰਡੀ ਤੇ ਆਰਡਰ ਰੱਖੂਗੇ ਇੱਥੋਂ ਦਿਖਾ ਦੇ ਬਾਈ, ਫੁੱਲ ਚੜਾਈ ਵਾਲਾ ਆਰਡਰ। ਤੇ ਪੈਸੇ ਪਾਲੇ ਦੇ ਕਿੰਨੇ ਲਵਾਂਗੇ?
ਪੈਸੇ ਬਾਈ ਆਪਾਂ ਇਹ ਦੇ ਦਾਂਗੇ 58,000 ਦੀ ਬੜੀ ਦੇ ਦਾਂਗੇ।
ਮਾਨਤਾਨ ਕਰ ਦਾਂਗੇ ਜੇ ਕਿਸੇ ਨੇ ਜੋੜੇ ਹੀ ਲੈਣਾ ਹੋਇਆ।
ਮਾਨਤਾਨ ਕਰ ਦਾਂਗੇ, ਕੋਈ ਨਾ ਮਾਨਤਾਨ ਕਰ ਦਾਂਗੇ ਜੋੜੇ ਚੋਂ ਬਾਈ।
ਮਾਨਤਾਨ ਬਾਈ ਕਹਿੰਦਾ ਕਰ ਦਾਂਗੇ। ਤੇ ਪਹਿਲਾਂ ਇਹਦੇ ਕਰੀ ਨਾ ਥਣ ਲੈ ਵਿੱਚ ਮਾਰ ਦੇ। ਤੇ ਸੁਭਾਅ ਦੀ ਆ ਗਈ ਇਹ ਬਾਈ ਕਹਿੰਦਾ ਫੁੱਲ ਠੰਡੀ ਸੀ ਆ, ਤੇ ਜਿਵੇਂ ਮਰਜ਼ੀ ਇਹਦੇ ਥੱਲੇ ਬਹਿ ਜਾ, ਕੋਈ ਚੱਕਰ ਵਾਲੀ ਗੱਲ ਹੀ ਨਹੀਂ ਹੈਗੀ।
ਇਹ ਵੀ ਬਿਲਕੁਲ ਠੰਡੀ ਆ ਬਾਈ, ਕਿਵੇਂ ਮਰਜ਼ੀ ਲੈ। ਇਹ ਸਵੇਰੇ ਸੂਈ ਆ ਬਾਈ,
ਤੇ ਧੋਰ ਖੋਲ ਕੇ ਚੋਪਰਾ ਇਹਦੇ ਚ ਆ ਗਏ 2-3 ਕ੍ਰਾਸ, ਥੋੜਾ ਜਿਹਾ ਸ਼ਹਿਰ ਦਾ ਵੀ ਆ ਗਿਆ, ਜਰਸੀ ਦਾ ਵੀ ਆ ਗਿਆ। ਤੇ ਥਾਣਾ ਜਿਹੜਾ ਥਾਣੇ ਨੂੰ ਗੁੱਲੇ ਵਾਲਾ ਲੱਗਿਆ ਨਾ, ਜਿੱਦਾਂ ਮੱਝਾਂ ਨੂੰ ਲੱਗਿਆ। ਬੱਚਾ ਕੀ ਆ ਗਿਆ ਨਾਲ?
ਮਗਰ ਬੱਸੀ ਆ ਬਾਈ, ਬੱਸੀ ਆ ਬਾਈ, HF ਦੀ ਬੱਸੀ ਆ।
HF ਦੀ ਬੱਚੀ ਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਨਾਲ HF ਦੀ ਇਹਦੇ ਬੱਚੀ ਆ ਗਈ ਪੂਰੀ, ਆਪਾਂ ਕਹਿ ਸਕਦੇ ਹਾਂ ਵੀ ਚੰਗੀ ਬੱਚੀ ਆ, ਗੁਲਾਬੀ ਨੂਰ ਦੇ ਵਿੱਚ। ਤੇ ਕਲਰ ਆ ਜਿਹੜਾ ਇਹਦੇ ਥਣਾ ਦਾ, ਇਹਦੇ ਥਣਾ ਦਾ ਵੀ ਗੁਲਾਬੀ ਕਲਰ ਆ ਗਿਆ। ਕੱਦ ਵੀ ਚੰਗਾ, ਵਜਨ ਵਜੂਦ ਵੀ ਚੰਗਾ ਤੇ ਚਵਾਈ ਦੀ ਵੀ ਆਪਾਂ ਕਹਿ ਸਕਦੇ ਹਾਂ ਫੁੱਲ ਖਰੀ ਆ ਇਹ।
ਚੋਣ ਚੋਣ ਨੂੰ ਬਹੁਤ ਠੰਡੀ ਆ ਬਾਈ।
ਇਹਦੇ ਜਿੱਦਾਂ ਦਾ ਥਣ ਲੱਗਿਆ ਉਦਾਂ ਦੀ ਇਹ ਬਾਈ ਕਹਿੰਦਾ ਇਹਦੀ ਚਵਾਈ ਆ। ਇਹ ਕਿੰਨਾ ਦੁੱਧ ਪਾ ਸਕਦੀ ਆ ਬਾਈ?
ਬਾਈ ਇਹ ਵੀ 16-17 ਕਿਲੋ ਦੁੱਧ ਕਿਹਾ ਭਲੂਣ ਦਾ।
ਹਾਂ, ਇੱਕ ਆਪਣਾ ਇੱਕ ਆਈਡੀਆ ਹੁੰਦਾ ਨਾ।
ਹਾਂ, ਇਹਦੀ ਦੂਜੇ ਸੂਏ ਸੂਗੀ ਬਾਈ, ਦੂਜੇ ਸੂਏ ਸੂਈ ਹੋਈ ਆ।
ਸੂਆ ਦੂਜਾ ਤੇ ਕ੍ਰਾਸ ਕਈ ਆ ਗਏ। ਜਰਸੀ ਦਾ ਬੱਚਾ ਵੀ ਚੰਗਾ ਪਾ ਦੂ, ਐਰ ਸ਼ਹਿਰ ਦਾ ਵੀ ਚੰਗਾ ਪਾ ਦੂ ਸੱਜਣੋ। ਤੇ ਗੱਲ ਕਰ ਲਈਏ ਕਈ ਕੰਪਨੀਆਂ ਦੇ ਬੱਚੇ ਇਹ ਚੰਗੇ ਪਾ ਦੂ। ਲਿਆਈ ਕਰੀ ਇਧਰਲੇ ਬੰਨੇ ਬਿੰਦੀ, ਉਹ ਬੱਚੀ ਕਰੀ ਗਾਂਹ ਵਾਲੇ ਬੰਨੇ ਉਰਲੇ ਬੰਨੇ ਉਹ ਬੱਚੀ ਤੇ ਜ਼ਰੂਰ ਮਾਰਦੀ ਕਰੀ ਕੈਮਰਾ।
ਮੂਰੇ ਕਰ ਦੇ ਬੱਸੀ।
ਗੁਲਾਬੀ ਨੂੰ ਚ ਹੈ, ਸੀਮਨ ਜਿੱਦਾਂ ਦਾ ਲਾ ਦੋਗੇ ਨਾ ਬੱਚਾ ਉਦਾਂ ਦਾ ਪਾ ਦੂ। ਜਮਾ ਐਨ ਕੱਢਤੀ ਇਹਨੇ, ਘੈਂਟ ਬੱਚੀ ਕੱਢੀ ਆ ਪਿਓਰ ਦੇ ਵਿੱਚ। ਤੇ ਆਪਦਾ ਰੰਗ ਰੂਪ ਇਹਦਾ ਚੈੱਕ ਕਰ ਸਕਦੇ ਹੋ ਤੇ ਨਾਲੇ ਬੱਚੀ ਦਾ ਕਰ ਸਕਦੇ ਹੋ। ਤੇ ਸੁਭਾਅ ਦੀ ਠੰਡੀ ਆ, ਗਰਮ ਗੁਰਮ ਤਾਂ ਨਹੀਂ?
ਫੁੱਲ ਬਾਈ, ਫੁੱਲ ਠੰਡੀ ਨਾ, ਪੂਰਾ ਗਰਮ ਨਹੀਂ ਬਾਈ।
ਸੁਭਾਅ ਦੀ ਬਾਈ ਕਹਿੰਦਾ ਆ ਗਈ ਠੰਡੀ ਸੀ, ਗਰਮ ਗੁਰਮ ਵਾਲਾ ਸੀਨ ਨਹੀਂ ਹੈਗਾ। ਲੈ ਚਵਾਈ ਦੀ ਵੀ ਦੇਖ ਲਾਂਗੇ ਕਰੀ। ਆਇਆ ਆਇਆ ਲਿਆ ਰਿਹਾ ਹੀ ਮਾਰ ਦੇ ਦੋ ਧਾਰਾਂ,
ਅਜੇ ਘੰਟਾ ਕੁ ਹੋਇਆ ਬਾਈ ਸੂਈ ਨੂੰ ਇਹਨੂੰ।
ਮੋਗੇ ਕਰਨ ਵਾਲਾ ਕੰਮ ਹੀ ਆ। ਚਵਾਈ ਚਵੂਈ ਦੀ ਆ ਗਈ ਫੁੱਲ ਸ਼ੁੱਧ। ਪਸਮਾ ਇੱਕ ਗੱਲ ਤੁਹਾਨੂੰ ਹੋਰ ਦੱਸ ਦੇਣਾ, ਪਸਮਾ ਇਹਦਾ ਨਾ ਮੱਝਾਂ ਦਾ ਹੁੰਦਾ 20 ਕਿਲੋ ਵਾਲੀ ਮੱਝ, ਉਹਦੇ ਨਾਲ ਦਾ ਪਸਮਾ ਰੱਖਦੀ ਆ ਪੂਰਾ ਟਾਈਟ ਪਸਮਾ, ਟਾਈਟ ਪਸਮਾ ਰੱਖਦੀ ਆ ਪੂਰਾ।
ਬਹੁਤ ਸੋਹਣਾ ਪਸਮਾ ਆ ਬਾਈ, ਬਹੁਤ ਘੈਂਟ ਪਸਮਾ, ਫੁੱਲ ਵਧੀਆ ਪਸਮਾ ਆ ਬਾਈ।
ਚਵਾਈ ਚਵੂਈ ਵਾਲਾ ਤੁਹਾਨੂੰ ਦੇਤੀ ਕਰਕੇ ਪਾਸ। ਬਾਕੀ ਜਿਹੜੇ ਭਰਾ ਨੇ ਆਪ ਆ ਕੇ ਲਿਜਾਣੀ ਉਹ ਪਾਸ ਕਰਕੇ ਲੈ ਲਿਓ, ਸ਼ਰਲਾ ਛਿੱਟਾ ਨਹੀਂ ਹੈਗਾ ਤੇ ਫੋਕੀ ਚਵਾਈ ਦੀ ਆ। ਉਹ ਮੈਂ ਤੁਹਾਡੇ ਸਾਹਮਣੇ ਧਾਰਾਂ ਤੁਹਾਨੂੰ ਮਾਰ ਕੇ ਦਿਖਾਤੀਆਂ, ਚਾਹੇ ਉਹਨੂੰ ਰੋਕ ਰੋਕ ਕੇ ਨਾ 10 ਵਾਰੀ ਚੈੱਕ ਕਰ ਲਿਓ। ਇਹਦੇ ਪਾਲੇ ਪੈਸੇ ਕਿੰਨੇ ਲਵਾਂਗੇ?
ਇਹਦਾ ਬਾਈ ਆਪਾਂ ਇਹ ਦੇ ਦਾਂਗੇ ਆਪਾਂ 65,000 ਦੀ।
ਹਾਂ ਨਾ ਜੀ।
ਹਾਂ ਨਾ ਜੀ ਬਸ ਬਾਈ, ਮੁੱਲ ਕਿੰਨਾ?
ਆਏ ਬਾਈ ਕਹਿੰਦਾ 65 ਦੀ, ਨਾਲ HF ਬੱਚੀ, ਮੁੱਲ ਜਿੰਨਾ ਮਰਜ਼ੀ ਕਰਾ ਲਓ।
70 ਕਰਾ ਲਓ, 72 ਕਰਾ ਲਓ,
65 ਦੀ ਬਾਈ ਕਹਿੰਦਾ ਇਹ ਦੇਣੀ ਆ, ਉਹ ਜੋ ਛੋਟ ਹੀ ਹੋਊਗੀ ਉਹ ਮਰਜ਼ੀ ਦੀ ਹੋਊਗੀ।
65,000 ਦੀ ਦੇ ਦਾਂਗੇ ਬਾਈ। ਹਾਂ, ਮਰਜ਼ੀ ਦੀ ਕਰ ਦਾਂਗੇ ਬਾਈ।
ਇਹ ਆ ਗਈ 3 ਨੰਬਰ ਤੇ, ਤੇ 4 ਨੰਬਰ ਵਾਲੀ ਇਹ ਵੀ ਜਰਸੀ ਆ ਗਈ। ਇਹਦੇ ਵੀ ਮਾਰ ਦੇ ਗੇਰੀ ਕੈਮਰਾ, ਧੋਰ ਖੋਲ ਕੇ। ਇਹਦੇ ਨਾਲ ਬੱਚਾ ਕੀ ਆ ਬਾਈ?
ਇਹਦੇ ਮਗਰ ਵੀ ਬਾਈ ਬੱਸਾ ਗਾ।
ਇਹਦੇ ਨਾਲ ਬੱਚਾ ਆ ਗਿਆ।
ਹਾਂ ਬਾਈ, ਇਹਦੇ ਨਾਲ ਇਹਦਾ ਬਾਈ ਦੂਜਾ ਸੂਆ।
ਇਹਦਾ ਸੂਆ ਕਿਹੜਾ ਬਾਈ? ਦੂਜਾ ਸੂਆ ਤੋਰ ਦਿਆ ਇਹਨੂੰ। ਇਹ ਕਦੋਂ ਸੂਈ ਹੈ?
ਇਹ ਬਾਈ ਹੁਣੀ ਸੂਈ ਆ, ਸਵੇਰੇ ਸੂਈ ਦੀ, 2 ਘੰਟੇ ਜੇਰ ਜੂਰ ਡਾਣਾ ਬਾਈ। ਇਹਦੀ ਵੀਡੀਓ ਪਈ ਆ ਆਪਣੇ ਲਵੇ।
ਠੀਕ ਆ, ਜੇਰ ਚੱਪੇ ਦੀ ਵੀਡੀਓ ਪਈ ਆ ਬਾਈ ਕਹਿੰਦਾ ਡਨ ਹੈ।
ਓਕੇ ਦੀ ਰਿਪੋਰਟ ਆ ਬਾਈ।
ਤੇ ਥੱਲਿਓਂ ਥੋੜੀ ਕਿਵੇਂ ਲੱਗਦੀ ਆ ਇਹ?
ਇਹ ਮੈਂ ਚੋਦੀ ਬਾਈ, ਦੋਨੇ ਚੋਦੀਆਂ ਦੀ ਹੁਣ।
ਇੱਕ ਨਾਲ ਵਾਲੀ।
ਹਾਂ, ਇੱਕ ਨਾਲ ਵਾਲੀ।
ਠੀਕ ਆ ਗੱਲ। ਇਹ ਬਾਈ ਕਹਿੰਦਾ ਖਾਲੀ ਥੋੜੀਆਂ ਬੋਲੇ ਚੋਂ ਕਰੀਆਂ ਹੋਈਆਂ, ਬੋਲਾ ਕੱਢਿਆ ਹੋਇਆ। ਬਾਕੀ ਉਹ ਲੇਵਾ ਵੀ ਤੁਹਾਨੂੰ ਦੱਸਦਾ ਪੋਲਾ, ਪਰ ਜਿਹੜੀ ਇਹਦੀ ਚਬਾਈ ਆ, ਚਬਾਈ ਇਹਦੀ ਆਪਾਂ ਕਹਿ ਸਕਦੇ ਆ ਬਾਹਲੀ ਫੋਕੀ ਆ ਗਈ। ਸ਼ਾਈਨਿੰਗ ਸ਼ੂਨਿੰਗ ਵੀ ਚੰਗੀ ਆ ਤੇ ਚਬਾਈ ਤੇ ਇਹਦੀ ਐ ਲਾ ਲਓ ਵੀ ਜਮਾਂ ਹੀ ਫੋਕਾ ਹੀ ਆ ਕੰਮ। ਸੁਭਾਅ ਦੀ ਕਿਵੇਂ ਪਾਲੇ?
ਸੁਭਾਅ ਦੀ ਪੂਰੀ ਠੰਡੀ ਆ ਬਾਈ।
ਠੰਡੀ ਸੀ ਪਠਿਆਲਾ ਨਹੀਂ ਥੱਲੇ ਦਰਦ ਦੁੱਧ ਨੂੰ।
ਹਾਂ, ਫੁੱਲ ਠੰਡੀ ਆ ਬਾਈ। ਹਾਂ ਬਾਈ, ਹਾਂ ਹਾਂ।
ਤੇ ਬਾਕੀ ਇਧਰੋਂ ਤੁਹਾਨੂੰ ਲੇਵੇ ਦੀ ਦਿਖਾ ਦੇਣਾ ਪਹਿਲਾਂ, ਜਿਵੇਂ ਬਾਈ ਨੇ ਦੱਸਿਆ ਵੀ ਚਬਾਈ ਇਹਦੀ ਕਰਤੀ ਨਾ, ਇੱਥੋਂ ਰੈਲਾ ਪਿਆ ਜੀ, ਚੈੱਕ ਕਰ ਸਕਦੇ ਹੋ।
ਚਵਾਈ ਹੁਣੀ ਕਰੀ ਆ ਬਾਈ ਹਜੇ।
ਧਾਰਾਂ ਦਿਖਾਈ ਮਾਰ ਕੇ ਪਾਲੇ ਦੀ, ਬੱਚਾ ਲਾ ਦੇ ਜੀ, ਐਂ ਖੜਦੀ ਆ ਤਾਂ ਨਹੀਂ ਖੜਾ ਦੇ ਆ। ਬੱਚਾ ਲਾ ਕੇ ਤੁਹਾਨੂੰ ਮਾਰ ਦੇਣਾ ਧਾਰਾਂ ਆਈਆਂ, ਪਰ ਆਰਡਰ ਸੋਹਣਾ ਰੱਖੂ। ਚਬਾਈ ਜਿਵੇਂ ਬਾਈ ਨੇ ਦੱਸਿਆ ਵੀ ਚਬਾਈ ਇਹਦੀ ਕਰਤੀ ਤੇ ਥਣ ਦਾ ਸਾਈਜ਼ ਸੋਹਣਾ ਰੱਖਦੇ, ਚਬਾਈ ਦੀ ਹੋਊਗੀ ਬਿਲਕੁਲ ਫੋਕੀ। ਇਹਦਾ ਰੇਟ ਕੀ ਰਹੂਗਾ ਬਾਈ?
ਇਹ ਬਾਈ ਦੇ ਦਾਂਗੇ ਆਪਾਂ 52,000 ਦੀ ਬਾਈ।
ਆ ਇੱਥੋਂ ਕਰ ਸਕਦੇ ਚਬਾਈ ਬੱਚੇ ਨੂੰ ਐਂ ਮਾਰਦੇ, ਕੋਈ ਗੱਲ ਨਹੀਂ, ਮਾੜਾ ਮੋਟਾ ਕਰ ਦੂਗੀ। ਬੌਲੇ ਹੀ ਮਾਰਦੀ ਆ ਨਾ।
ਹਾਂ ਬਾਈ, ਬੋਲਾ ਇਹਦਾ ਹੁਣੀ ਚੋਈ ਹੋਈ ਆ ਇਹ।
ਠੀਕ ਹੈ, ਬਾਅਦ ਛੱਡ ਦੇ। ਇਹਦਾ ਇੱਕ ਆਪਾਂ ਰੈਫਰੈਂਸ ਵੀ ਦਿਖਾਉਣੀ ਆ। ਆ ਮੈਟ ਤੇ ਵੀ ਮਾਰਦੀ ਜਿਹੜੀ ਕੈਮਰਾ ਦਿਖਾ ਦੇ, ਬੌਲਾ ਹੀ ਆ ਪੀਰਾ। ਜਿਵੇਂ ਕਈ ਵਾਰੀ ਨਾ ਪਸ਼ੂ ਕੀ ਹੁੰਦਾ, ਇੱਕ ਦੋ ਦਿਨ ਪਹਿਲਾਂ ਸੂਪਾਂ ਦਾ ਸਫ਼ਰ ਚ ਆ ਕੇ ਉਹ ਸੀਨ ਹੋ ਜਾਂਦਾ। ਇਹ 52 ਦੀ।
ਇਹ ਬਾਈ ਇਹ ਚੋਕੇ ਹੁਣੀ ਲਿਆਂਦੀ ਆਪਾਂ ਨੇ ਹਜੇ ਚੋਕੇ, ਇਹ ਹੁਣੀ ਆਈ ਆ।
ਠੀਕ ਹੈ, ਇਹਦਾ ਰੇਟ
ਇਹ ਬਾਈ ਆਪਾਂ ਦੇ ਦਾਂਗੇ 52,000 ਦੀ।
52 ਦੀ।
ਹਾਂ, ਇਹ ਬੋਲਾ ਹੁਣੀ ਕੱਢ ਕੇ ਹੁਣੀ ਆਈ ਆ ਹਜੇ, 10 ਕੁ ਮਿੰਟ ਹੋਏ ਨੇ ਆਈ ਨੂੰ।
ਠੀਕ ਹੈ ਗੱਲ, ਪਰ ਉਹ ਥਣ ਲਈ ਵੀ ਇਹਦੀ ਸੋਹਣੀ ਆ ਹਨਾ।
ਹਾਂ ਬਾਈ, ਹਾਂ,
ਆਰਡਰ ਕੁਆਲਿਟੀ ਦੀ ਗੱਲ ਕਰ ਲਈਏ, ਥਣ ਦੇ ਸਾਈਜ਼ ਦੀ ਉਹ ਸੋਹਣਾ ਰੱਖਦੀ ਹੈ। ਸੁਭਾਅ ਦੀ ਗਰਮ ਨਹੀਂ ਹੈਗੀ ਸੱਜਣੋ, ਸੁਭਾਅ ਦੀ ਆ ਗਈ ਬਿਲਕੁਲ ਠੰਡੀ ਸੀਲ ਆ।
ਬਹੁਤ ਠੰਡੀ ਆ ਬਾਈ।
ਚਵਾਈ ਦਾ ਮੋਗੇ ਕਰਨ ਵਾਲਾ ਕੰਮ ਹੀ ਆ, ਕਿਉਂਕਿ ਕੱਢਿਆ ਹੋਇਆ ਬੋਲਾ ਇਹਦਾ, ਤਾਂ ਕਰਕੇ ਤੁਹਾਨੂੰ ਰੈਲੀ ਜੀ ਲੱਗਦੀ ਹੈ। ਬਾਈ ਕਹਿੰਦਾ ਦੇ ਦਾਂਗੇ 52,000 ਦੀ। ਤੇ ਹੁਣ ਗੈਰੀ ਮਾਰਦੇ ਵਾਈਟ ਕਲਰ ਵਾਲੀ ਜਰਸੀ ਦੇ, ਲੰਬੀ ਲੰਬੀ ਦਿਖਾ ਦੇ, ਲੰਬੀ ਲੰਬੀ ਵਾਲੀ ਆ ਬੱਚੀ ਤੇ ਥਣ ਦਾ ਸਾਈਜ਼ ਦਿਖਾ ਦੇ।
ਹੋਰ ਬੰਦੀ ਨੂੰ। ਇਹ ਸਵੇਰੇ ਸੂਈ ਆ ਬਾਈ 7 ਵਜੇ, ਜੇਰ ਜੂਰ ਇਹਦੀ ਵੀ ਓਕੇ ਦੀ ਰਿਪੋਰਟ।
ਇਹਦਾ ਬੱਚਾ ਕੀ ਆ?
ਇਹਦੇ ਮਗਰ ਬੱਚੀ ਆ ਬਾਈ।
ਇਹਦੇ ਨਾਲ ਬੱਚੀ ਆ ਗਈ ਜਰਸੀ ਦੀ। ਇਹਦੇ ਨਾਲ ਆ ਗਈ ਬਾਈ ਕਹਿੰਦਾ ਜਰਸੀ ਕੰਪਨੀ ਦੀ ਬੱਚੀ। ਇਹਦਾ ਸੂਆ ਕਿਹੜਾ ਪਾਲੇ?
ਇਹ ਆ ਬਾਈ, ਇਹ ਦੂਜੇ ਸੂਏ ਸੂਈ ਹੋਈ ਆ ਵੀ।
ਦੂਜਾ ਸੂਆ। ਇਹ ਵੀ ਕਰੀ ਹੋਈ ਆ ਰੈਡੀ ਤੋਂ?
ਹਾਂ, ਇਹ ਵੀ ਰੈਡੀ ਕਰੀ ਹੋਈ ਆ ਬਾਈ। ਇਹ ਜੋੜਾ ਆਈ ਹੁਣ ਆਇਆ ਸੀ ਜੋੜਾ,
ਅੱਛਾ, ਇਹ ਤਾਂ ਚੋ ਕੇ ਪਾਸ ਕਰਕੇ ਲਿਆਂਦਾ।
ਪਾਸ ਕਰਕੇ ਲਿਆਂਦੀ ਨੇ ਬਾਈ।
ਆਏ ਬਾਈ ਕਹਿੰਦਾ ਜੋੜਾ ਆਪਾਂ ਨੇ ਚੋ ਕੇ ਪਾਸ ਕਰਕੇ ਲਿਆਂਦਾ। ਇਹ ਆ ਗਈ ਵਾਈਟ ਕਲਰ ਦੇ ਵਿੱਚ ਜਰਸੀ। ਜੇ ਗੱਲ ਕਰ ਲਈਏ ਲੰਬੀ ਲੰਬੀ ਵੀ ਫੁੱਲ ਆ, ਹਾਈਟ ਜਿੱਦਾਂ ਜਰਸੀਆਂ ਦੀ ਹੁੰਦੀ ਆ ਉਦਾਂ ਦੀ ਹਾਈਟ ਇਹਦੀ। ਤੇ ਬਾਕੀ ਸੁਭਾਅ ਦੀ ਬਾਈ ਕਹਿੰਦਾ ਇਹ ਵੀ ਠੰਡੀ ਸੀ,
ਸੁਭਾਅ ਦੀ ਇਹ ਵੀ ਠੰਡੀ ਆ ਬਾਈ, ਕਿਵੇਂ ਮਰਜ਼ੀ ਲੈ।
ਸੁਭਾਅ ਦੀ ਇਹ ਵੀ ਠੰਡੀ ਸੀਲ ਆ ਗਈ। ਤੇ ਮੇਨ ਗੱਲ ਆ ਜਿਹੜੀ ਨਾਲ ਇਹਦੇ ਬੱਚੀ ਆ ਗਈ ਗਰੀ, ਉਹ ਬੱਚੀ ਤੇ ਮਾਰਦੇ ਨੇ ਮੱਥੇ 'ਚ ਟੋਆ ਬੱਚੀ ਦੇ ਨਾਲ, ਨਿੱਕੀ ਜਿਹੀ ਆ, ਪਿਓਰ ਜਰਸੀ ਦੀ ਬੱਚੀ ਆ ਗਈ ਨਾਲ ਇਹਦੇ।
ਇਹਦੇ ਮਗਰ ਬੱਚੀ ਆ ਬਾਈ।
ਇਹਦਾ ਪੱਲੇ ਕੀ ਰੇਟ ਰਹੂਗਾ?
ਇਹ ਬਾਈ ਦੇ ਦਾਂਗੇ ਆਪਾਂ 50 ਦੀ ਦੇ ਦਾਂਗੇ ਪੂਰੇ ਦੀ।
ਇਹ 52 ਦੀ ਲੱਖ ਦਾ ਜੋੜਾ ਹੋ ਜੂ ਹੈ ਜਰਸੀਆਂ ਦੋਨਾਂ ਦਾ।
ਹਾਂ, ਇਹ 52 ਦੀ, ਉਹ 50 ਦੀ ਦੇ ਦਾਂਗੇ ਬਾਈ, ਕੋਈ ਗੱਲ ਦੇ ਦਾਂਗੇ, ਕਰ ਦਾਂਗੇ ਬਾਈ, ਕੋਈ ਗੱਲ ਨਹੀਂ।
ਆਏ ਬਾਈ ਕਹਿੰਦਾ ਦੇ ਦਾਂਗੇ ਲੱਖ ਦਾ ਜੋੜਾ। ਨੰਬਰ ਬੋਲ ਦੇ ਬਾਈ ਤੇਰਾ।
96 153 ਦੀ 34,000।
9615534000 ਨੰਬਰ ਵੀ ਸੌਖਾ ਹੀ ਆ।
ਤੇ ਸੌਦੇ ਵੀ ਸੌਖੇ ਨੇ, ਬਾਹਲਾ ਉੱਚਾ ਰੇਟ ਨਹੀਂ ਹੈਗਾ, ਹਰੇਕ ਸੱਜਣ ਦੀ ਪਹੁੰਚ ਵਾਲਾ ਰੇਟ ਬਾਈ ਕੋਲੇ ਹੁੰਦਾ।
ਹਾਂ ਬਾਈ।
ਰੂਟੀਨ 'ਚ ਵਪਾਰ ਦਾ ਕੰਮ ਆ, ਰੈਗੂਲਰ ਪਸ਼ੂ ਇਸ ਘਰ 'ਚ ਆਉਂਦੇ ਰਹਿੰਦੇ ਨੇ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ।